ਜੇਕਰ ਤੁਸੀਂ Abohar ਇਲਾਕੇ ਤੋਂ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਇਸ ਨੂੰ ਹੋਰ ਲੋਕਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ, ਕਿਉਂਕਿ Abohar ਦੇ ਇਲਾਕੇ ਲਈ ਇਹ ਜਾਣਕਾਰੀ ਅਸੀਂ ਸ਼ੇਅਰ ਕਰ ਰਹੇ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੀ ਸੂਬਾ ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਤੇ ਸੇਵਾ ਕੇਂਦਰ ਖੋਲ੍ਹੇ ਗਏ ਹੈ ਔਰ ਇਹਨਾਂ ਸੇਵਾ ਕੇਂਦਰਾਂ ਦਾ ਜਿਹੜਾ ਸਮਾਂ ਹੈ, ਉਹਦੇ ਸੰਬੰਧੀ ਇਹ ਸੂਚਨਾ ਹੈ। ਸੂਚਨਾ ਇਹ ਹੈ ਕਿ Abohar ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜਾ ਸੇਵਾ ਕੇਂਦਰ ਬਣਿਆ ਹੋਇਆ ਹੈਗਾ, ਐਸਡੀਐਮ ਦਫ਼ਤਰ ਵੀ ਆਪਾਂ ਕਹਿ ਸਕਦੇ ਹਾਂ, ਉੱਥੇ ਜਿਹੜਾ ਸੇਵਾ ਕੇਂਦਰ ਹੈ Abohar ਵਿੱਚ, ਉਹ ਹੁਣ ਸਰਕਾਰ ਹਰ ਰੋਜ਼ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਖੋਲ੍ਹਿਆ ਕਰੇਗੀ। ਉਹਦਾ ਫਾਇਦਾ ਇਹ ਹੋਏਗਾ ਕਿ ਜਿਹੜੇ ਨੌਕਰੀ ਪੇਸ਼ਾ ਲੋਕ ਸੀਗੇ, ਜਿਹੜੇ ਖੁਦ ਵੀ ਨੌਕਰੀ ਕਰਦੇ ਸੀ, ਤਾਂ ਉਹ ਲੋਕਾਂ ਨੂੰ ਛੁੱਟੀ ਲੈਣੀ ਪੈਂਦੀ ਸੀ, ਜਾਂ ਜਿਹੜੇ ਦੁਕਾਨਦਾਰ ਭਰਾ ਸੀ, ਉਹਨਾਂ ਲਈ ਵੀ ਉਹ ਦਿਨ ਵੇਲੇ ਉਹ ਦੁਕਾਨ ਤੇ ਜਾਂਦੇ ਸੀ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਦੁਕਾਨ ਤੋਂ ਛੁੱਟੀ ਲੈਣੀ ਪੈਂਦੀ ਸੀ, ਜਾਂ ਹੋਰ ਲੋਕ ਵੀ ਸੀਗੇ, ਤਾਂ ਉਹਨਾਂ ਨੂੰ ਇਹ ਸਮੱਸਿਆ ਆ ਰਹੀ ਸੀ। ਤਾਂ ਇਸ ਲਈ ਸਰਕਾਰ ਨੇ ਫੈਸਲਾ ਕੀਤਾ ਕਿ Abohar ਦੇ ਵਿੱਚ ਜਿਹੜਾ ਸੇਵਾ ਕੇਂਦਰ ਤਹਿਸੀਲ ਦੇ ਵਿੱਚ ਹੈ, ਉਹ ਹਰ ਰੋਜ਼ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਖੁੱਲ੍ਹੇਗਾ, ਕਿ ਤੁਸੀਂ ਕਿਸੇ ਵੀ ਵੇਲੇ ਉੱਥੇ ਜਾ ਕੇ ਆਪਣਾ ਜਿਹੜਾ ਸੇਵਾ ਕੇਂਦਰ ਨਾਲ ਸੰਬੰਧਿਤ ਕੰਮ ਹੈ, ਲਗਭਗ 400 ਤੋਂ ਜ਼ਿਆਦਾ ਸੇਵਾਵਾਂ ਵੱਖ-ਵੱਖ ਸਰਕਾਰੀ ਮਹਿਕਮਿਆਂ ਨਾਲ ਸੰਬੰਧਿਤ ਸੇਵਾ ਕੇਂਦਰ ਤੇ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਤਾਂ ਉੱਥੇ ਜਾ ਕੇ ਤੁਸੀਂ ਇਹ ਲਾਭ ਲੈ ਸਕਦੇ ਹੋ। ਤੇ ਨਾਲ ਦੀ ਨਾਲ ਜੇਕਰ ਤੁਸੀਂ ਉੱਥੇ ਵੀ ਨਹੀਂ ਜਾਣਾ ਚਾਹੁੰਦੇ ਤਾਂ ਸਰਕਾਰ ਨੇ ਇੱਕ ਹੋਰ ਵਧੀਆ ਸੁਵਿਧਾ ਦਿੱਤੀ ਹੋਈ ਹੈ। 1076 ਫੋਨ ਨੰਬਰ ਤੇ ਕਾਲ ਕਰੋ, 1076, 1076, ਤੇ ਤੁਸੀਂ ਕੋਈ ਵੀ ਸੇਵਾ ਕੇਂਦਰ ਨਾਲ ਸੰਬੰਧਿਤ ਸਰਵਿਸ ਲੈਣੀ ਹੈ ਤਾਂ ਇੱਥੇ ਕਾਲ ਕਰੋਗੇ, ਤੁਹਾਨੂੰ ਅਪਾਇੰਟਮੈਂਟ ਮਿਲ ਜਾਏਗੀ। ਸਰਕਾਰੀ ਨੁਮਾਇੰਦਾ ਤੁਹਾਡੇ ਘਰ ਆਏਗਾ ਤੇ ਘਰ ਆ ਕੇ ਹੀ ਜਿਹੜਾ ਕੁਝ ਆਪਾਂ ਸੇਵਾ ਕੇਂਦਰ 'ਚ ਜਾ ਕੇ ਫੋਟੋ ਕਰਾਉਂਦੇ ਹਾਂ, ਡਾਕੂਮੈਂਟ ਜਮ੍ਹਾਂ ਕਰਾਉਂਦੇ ਹਾਂ, ਉਹ ਸਾਰੀ ਕਾਰਵਾਈ ਤੁਹਾਡੇ ਘਰ ਆ ਕੇ ਸਰਕਾਰੀ ਨੁਮਾਇੰਦਾ ਕਰੇਗਾ ਤੇ ਤੁਸੀਂ ਘਰ ਬੈਠੇ ਹੀ ਸਰਕਾਰੀ ਸੁਵਿਧਾ ਦਾ ਲਾਭ ਲੈ ਸਕਦੇ ਹੋ। ਇਹਦੇ ਲਈ ਕਾਲ ਕਰਨਾ ਹੈ 1076। ਔਰ ਦੂਜੀ ਸੂਚਨਾ ਸੀਗੀ ਕਿ Abohar ਦੇ ਤਹਿਸੀਲ ਦਫ਼ਤਰ ਦੇ ਵਿੱਚ ਜਿਹੜਾ ਸੇਵਾ ਕੇਂਦਰ ਹੈ, ਉਹ ਹੁਣ ਹਰ ਰੋਜ਼ ਸਵੇਰੇ 8 ਤੋਂ ਰਾਤ 8 ਵਜੇ ਤੱਕ ਖੁੱਲ੍ਹਿਆ ਕਰੇਗਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਔਰ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ, ਇਸ ਲਈ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਇਸ ਪੇਜ ਨੂੰ ਫਾਲੋ ਕਰ ਲੈਣਾ ਤੇ ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਡਾ ਬਹੁਤ ਧੰਨਵਾਦ। ਤੁਹਾਡਾ ਅੱਜ ਦਾ ਦਿਨ ਸ਼ੁਭ ਹੋਵੇ। Thank you.